Jagbani TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਪੰਜਾਬ ਸਰਕਾਰ ਦੇ 2 ਸਾਲ ਪੂਰੇ ਹੋ ਚੁੱਕੇ ਨੇ, ਤਾਂ ਗੱਲਬਾਤ ਕਰਾਂਗੇ। ਸਾਡੇ ਨਾਲ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਮੰਤਰੀ ਸਾਹਿਬ, ਪੰਜਾਬ 'ਚ ਸਰਕਾਰ ਬਣਨ ਤੋਂ ਪਹਿਲਾਂ ਗਰੰਟੀਆਂ ਦਿੱਤੀਆਂ, ਯੂਨਿਟਾਂ ਦਾ ਲਾਹਾ ਲੋਕਾਂ ਨੂੰ ਕਿਸ ਤਰੀਕੇ ਨਾਲ ਮਿਲ ਰਿਹਾ ਹੈ? ਗਰਾਊਂਡ ਤੇ ਜਾ ਰਹੇ ਹੋ, ਲੋਕ ਖੁਸ਼ ਨੇ ਜੋ ਤੁਸੀਂ ਕੰਮ ਕਰ ਰਹੇ ਹੋ?
ਭੱਟ ਸਾਹਿਬ, ਲੋਕ ਬਹੁਤ ਖੁਸ਼ ਨੇ ਔਰ ਤੁਸੀਂ ਵੀ ਜਾਂਦੇ ਹੋਵੋਗੇ। ਤੁਸੀਂ ਮੈਨੂੰ ਤਾਂ ਕਿਹਾ ਵੀ ਅਸੀਂ ਜਾਂਦੇ ਹਾਂ, ਚਲੋ ਅਸੀਂ ਤਾਂ ਕੋਈ ਉਹ ਕਹਿ ਸਕਦੇ ਹੋ ਸਾਨੂੰ ਕਿ ਅਸੀਂ ਆਪ ਦੀ ਗੱਲ ਕਰਦੇ ਹਾਂ। ਤੁਸੀਂ ਲੋਕਾਂ ਦੇ ਸਾਹਮਣੇ ਜਾ ਕੇ ਮਾਈਕ ਕਰੋ, ਤੁਹਾਨੂੰ ਲੋਕ ਦੱਸਣਗੇ ਕਿ ਮਾਨ ਸਾਹਿਬ ਦੀ ਸਰਕਾਰ ਦੀਆਂ ਜੋ ਪ੍ਰਾਪਤੀਆਂ ਨੇ 2 ਸਾਲਾਂ ਦੇ ਵਿੱਚ, ਲੋਕ ਬਹੁਤ ਖੁਸ਼ ਨੇ। ਬਿਜਲੀ ਦੇ ਤੋਂ ਸਭ ਤੋਂ ਜ਼ਿਆਦਾ ਲੋਕ ਦੁਖੀ ਸੀਗੇ ਬਿਜਲੀ ਤੋਂ ਪਿਛਲੇ ਸਮੇਂ ਦੇ ਵਿੱਚ। ਲੋਕ ਜਦੋਂ ਵੀ ਅਸੀਂ ਇਲੈਕਸ਼ਨ ਕੰਪੇਨ ਵਾਸਤੇ ਜਾਂਦੇ ਸੀਗੇ ਨਾ, ਵਿਚਾਰੇ ਗਰੀਬ ਲੋਕ ਇਕੱਠੇ ਹੋ ਜਾਂਦੇ ਸੀਗੇ ਆਲੇ ਦੁਆਲੇ ਔਰ ਬਿੱਲ ਦਿਖਾਉਂਦੇ ਸੀਗੇ ਕਿ ਆਹ ਦੇਖੋ, ਸਾਨੂੰ ਐਨੇ ਐਨੇ ਭਾਰੀ ਬਿੱਲ ਜਿਹੜੇ ਨੇ ਉਹ ਆ ਗਏ ਨੇ, ਅਸੀਂ ਇਹਨਾਂ ਨੂੰ ਕਿਵੇਂ ਪੇ ਕਰਨਾ। ਸੋ ਅਸੀਂ ਉਹਨਾਂ ਨੂੰ ਕਹਿੰਦੇ ਸੀਗੇ, ਅਸੀਂ ਆਪ ਆਪਦੇ ਹੱਥਾਂ ਨਾਲ ਬਿੱਲ ਸਾੜੇ ਸੀਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਊਗੀ, ਤੁਹਾਨੂੰ ਬਿੱਲਾਂ ਤੋਂ ਨਿਜਾਤ ਦਵਾ ਦਾਂਗੇ। ਸੋ 31 ਦਸੰਬਰ 21 ਤੱਕ ਦੇ ਜਿਹੜੇ ਘਰੇਲੂ ਬਿੱਲ ਸੀਗੇ, ਜਿਹੜੇ ਜਨਰੇਟ ਹੋਏ ਸੀਗੇ ਲੋਕਾਂ ਦੇ ਹਜ਼ਾਰਾਂ ਲੱਖਾਂ ਰੁਪਏ ਦੇ ਵਿੱਚ, ਉਹ ਸਾਰੇ ਜਿਹੜੇ ਆ 31 ਦਸੰਬਰ 21 ਤੱਕ ਦੇ ਬਿੱਲ ਮਾਨ ਸਾਹਿਬ ਨੇ ਮਾਫ ਕਰ ਦਿੱਤੇ। ਉਸ ਤੋਂ ਬਾਅਦ ਮਾਰਚ ਦੇ ਵਿੱਚ ਸਰਕਾਰ ਬਣੀ ਔਰ ਜੁਲਾਈ ਦੇ ਵਿੱਚ 22 ਦੇ ਵਿੱਚ, ਜੁਲਾਈ 22 ਦੇ ਵਿੱਚ 600 ਯੂਨਿਟ ਬਿਜਲੀ ਜਿਹੜੀ ਆ ਫ੍ਰੀ ਦੇ ਦਿੱਤੀ ਗਈ ਸੀਗੀ। ਉਸ ਵੇਲੇ ਕੋਈ ਇਹੋ ਜਿਹਾ ਕੰਮ ਨਹੀਂ ਸੀਗਾ ਕਿ ਕੋਈ ਇਲੈਕਸ਼ਨ ਸੀਗੀ ਸਿਰ ਦੇ ਉੱਤੇ ਅਤੇ ਲੋਕਾਂ ਨੂੰ ਮਤਲਬ ਇਹ ਇਲੈਕਸ਼ਨ ਦਾ ਲਾਹਾ ਲੈਣ ਵਾਸਤੇ ਕੋਈ ਇਹੋ ਜਿਹਾ ਕੰਮ ਕੀਤਾ ਗਿਆ, ਕਿਉਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਫੰਡਾਜ਼ ਨੇ ਉਹ ਬੜੇ ਕਲੀਅਰ ਨੇ, ਬੜੇ ਕਲੀਅਰ ਨੇ, ਕਿਉਂਕਿ ਅਸੀਂ ਇਲੈਕਸ਼ਨ ਨੂੰ ਮੁੱਖ ਰੱਖ ਕੇ ਨਹੀਂ ਕੰਮ ਕਰਦੇ, ਅਸੀਂ ਲੋਕਾਂ ਨੂੰ ਮੁੱਖ ਰੱਖ ਕੇ ਕੰਮ ਕਰਦੇ ਹਾਂ। ਸੋ ਅਸੀਂ ਜਸਟ 3 ਮਹੀਨਿਆਂ ਦੇ ਵਿੱਚ ਹੀ ਐਡੀ ਵੱਡੀ ਰਾਹਤ ਲੋਕਾਂ ਨੂੰ ਦਿੱਤੀ ਕਿ 600 ਯੂਨਿਟ ਬਿਜਲੀ ਦਾ ਫ੍ਰੀ ਕਰ ਦਿੱਤਾ 2 ਮਹੀਨਿਆਂ ਦਾ, ਹਰ ਘਰ ਵਾਸਤੇ ਕਰ ਦਿੱਤਾ। ਇਹ ਨਹੀਂ ਆ ਉਹਦੇ ਕੋਈ ਵਿੱਚ ਕਿ ਕੋਈ ਕੰਡੀਸ਼ਨਾਂ ਲਾਈਆਂ ਗਈਆਂ। ਮੇਰੇ ਕੋਲ ਪਿਛਲੀ ਵਾਰੀ ਦੇ ਜਿਹੜੇ 200 ਯੂਨਿਟ ਫ੍ਰੀ ਦਿੰਦੇ ਸੀਗੇ ਨਾ, ਉਹਦਾ ਤੁਸੀਂ ਕੰਡੀਸ਼ਨਾਂ ਦੇਖੋ, ਮਤਲਬ ਐਡਾ ਪੇਜ ਕੰਡੀਸ਼ਨਾਂ ਦਾ ਆ, ਉਹਨੂੰ ਕੋਈ ਪੂਰਾ ਹੀ ਨਹੀਂ ਕਰ ਸਕਦਾ ਸੀਗਾ, ਕਿਵੇਂ ਉਹ ਕੋਈ ਫਾਇਦਾ ਥੋੜ੍ਹੀ ਹੋਇਆ ਫਿਰ। ਸੋ ਅਸੀਂ ਕੋਈ ਕੰਡੀਸ਼ਨ ਨਹੀਂ ਰੱਖੀ, ਕੋਈ ਜਾਤ ਪਾਤ ਦੀ ਕੰਡੀਸ਼ਨ ਨਹੀਂ ਰੱਖੀ, ਕੋਈ ਅਸੀਂ ਕਿਸੇ ਧਰਮ ਦੀ ਕੰਡੀਸ਼ਨ ਨਹੀਂ ਰੱਖੀ, ਕਿਸੇ ਨਾਲ ਅਸੀਂ ਵਿਤਕਰਾ ਨਹੀਂ ਕੀਤਾ ਕਿ ਆਹ ਅਕਾਲੀ ਦਲ ਦਾ ਘਰ ਆ ਜੀ, ਇਹਨੂੰ ਛੱਡ ਦਿਓ, ਇੱਥੋਂ ਸਾਨੂੰ ਵੱਧ ਵੋਟਾਂ ਪਈਆਂ ਨੇ, ਇੱਥੋਂ ਛੱਡ ਇਹਨਾਂ ਨੂੰ ਦੇ ਦਿਓ, ਇੱਥੋਂ ਘੱਟ ਵੋਟਾਂ ਪਈਆਂ ਨੇ, ਉਹਨਾਂ ਨੂੰ ਛੱਡ ਦਿਓ। ਕੋਈ ਇਹੋ ਜਿਹਾ ਵਿਤਕਰਾ ਨਹੀਂ ਕੀਤਾ। ਕਿਸੇ ਵੀ ਖਪਤਕਾਰ ਨੂੰ ਕਿਸੇ ਵੀ ਬਿਜਲੀ ਘਰ ਦੇ ਵਿੱਚ ਨਹੀਂ ਜਾਣਾ ਪਿਆ। ਕੋਈ ਅਸੀਂ ਲੋਕਾਂ ਦੇ ਚੱਕਰ ਨਹੀਂ ਲਵਾਏ ਕਿ ਜਾ ਕੇ ਸਰਪੰਚ ਕੋਲ ਜਾਓ ਜਾਂ ਨੰਬਰਦਾਰ ਕੋਲ ਜਾਓ ਜਾਂ ਕਿਤੇ ਮੋਹਰ ਲਵਾਓ। ਕੋਈ ਕਿਸੇ ਨੂੰ ਕੁਝ ਨਹੀਂ ਕਿਹਾ। ਕਿਸੇ ਨੂੰ ਇਹ ਨਹੀਂ ਕਿਹਾ ਕਿ ਬਿਜਲੀ ਘਰ ਜਾ ਕੇ ਫਾਰਮ ਭਰੋ, ਫਾਰਮ ਭਰਨ ਤੋਂ ਬਾਅਦ ਜੇਈ ਕੋਲ ਜਾਓ, SDO ਕੋਲ ਜਾਓ, ਕਿਸੇ ਨੂੰ ਕੁਝ ਨਹੀਂ ਕਰਨਾ ਪਿਆ।
ਈਵਨ ਇੱਕ ਸਿੰਗਲ ਪੇਜ ਦੇ ਉੱਤੇ ਕਹਿੰਦੇ ਨਾ ਸਾਈਨ ਕਰ ਲਓ, ਕਿਤੇ ਸਾਈਨ ਕਰਕੇ ਰੱਖ ਲਓ, ਉਹ ਵੀ ਨਹੀਂ ਕਰਨੇ ਪਏ। ਔਰ ਬਿਨਾਂ ਕਿਸੇ ਝੰਜਟ ਦੇ ਲੋਕਾਂ ਨੂੰ ਘਰੇ ਬੈਠਿਆਂ 600 ਯੂਨਿਟ ਬਿਜਲੀ ਜਿਹੜੀ ਆ ਉਹ ਫ੍ਰੀ ਮਿਲੀ ਹੈ। ਇਸ ਗੱਲ ਤੋਂ ਲੋਕ ਬਹੁਤ ਖੁਸ਼ ਵੀ ਨੇ ਅਤੇ ਹੈਰਾਨ ਵੀ ਨੇ ਕਿ ਜੇ ਇੰਨੇ ਵੱਡੇ ਪੱਧਰ 'ਤੇ 71 ਲੱਖ ਪਰਿਵਾਰਾਂ ਨੂੰ, 71 ਲੱਖ ਪਰਿਵਾਰ ਜਿਹੜੇ ਨੇ ਉਹ ਬਿਨਾਂ ਕਿਸੇ ਝੰਜਟ ਦੇ ਸਿੱਧਾ ਹੀ ਫਾਇਦਾ ਜਿਹੜਾ ਆ ਉਹਨਾਂ ਨੂੰ ਸਰਕਾਰ ਨੇ ਜਿਹੜਾ ਆ ਉਹ ਪਹੁੰਚਾਇਆ। ਸੋ ਇਹ ਇੱਕ ਬੜੀ ਵੱਡੀ ਬਦਲਾਅ ਵਾਲੀ ਗੱਲ ਆ। ਜੇ ਇਹੋ ਹੀ 600 ਯੂਨਿਟ ਤੁਸੀਂ ਬਿਜਲੀ ਦਿੰਦੇ ਪਰ ਨਾਲ ਕੰਡੀਸ਼ਨਾਂ ਰੱਖ ਦਿੰਦੇ, ਨਾਲ ਲੋਕਾਂ ਨੂੰ ਬਿਜਲੀ ਘਰਾਂ ਦੇ ਚੱਕਰ ਲਵਾਉਂਦੇ, ਤੇ ਮੇਰਾ ਖਿਆਲ ਆ ਕਿ ਇੰਨੀ ਖੱਜਲ ਖੁਆਰੀ ਹੋਣੀ ਸੀਗੀ ਨਾ, ਨਾ ਕਿਸੇ ਨੂੰ ਸਹੂਲਤ ਮਿਲਣੀ ਸੀਗੀ, ਲੋਕਾਂ ਨੇ ਖੱਜਲ ਖੁਆਰ ਹੋ ਕੇ ਘਰੇ ਬਹਿ ਜਾਣਾ ਸੀਗਾ। ਹੁਣ ਆਰਾਮ ਤਲਬੀ ਨਾਲ ਘਰੇ ਬੈਠਿਆਂ 600 ਯੂਨਿਟ ਦਾ ਫ੍ਰੀ ਦਾ ਆਨੰਦ ਮਾਣ ਰਹੇ ਨੇ ਲੋਕ।
ਤੁਸੀਂ ਬਿਜਲੀ ਵਿਭਾਗ ਨੂੰ ਕਰਜ਼ੇ ਤੋਂ ਕੱਢਿਆ, ਜਿਹੜੇ ਪੈਸੇ ਸੀਗੇ ਸੀਐਮ ਸਾਹਿਬ ਨੇ ਉਹ ਅਲੋਟ ਕੀਤੇ, ਪ੍ਰਾਈਵੇਟ ਥਰਮਲ ਪਲਾਂਟ ਵੀ ਲਿੱਤਾ। ਜਿਹੜੇ ਅਫਸਰ ਨੇ ਅੰਦਰ ਕੰਮ ਕਰ ਰਹੇ ਨੇ ਉਹਨਾਂ ਦਾ ਮੋਰਾਲ ਕਿੰਨਾ ਕੁ ਬੂਸਟ ਹੋਇਆ ਜਾਂ ਕੀ ਚੇਂਜਸ ਤੁਹਾਨੂੰ ਉਸ ਤੋਂ ਬਾਅਦ ਦੇਖਣ ਨੂੰ ਮਿਲਿਆ ਆਪਣੇ ਵਿਭਾਗ ਦੇ ਵਿੱਚ?
ਦੇਖੋ, ਮੈਂ ਜਿਹੜੀ ਤੁਸੀਂ ਥਰਮਲ ਪਲਾਂਟ ਦੀ ਗੱਲ ਕਰਦੇ ਹੋ, ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਵਾਲਾ, ਮੈਂ ਜਦੋਂ ਤੋਂ ਆਪਾਂ ਖਰੀਦਿਆ, ਮੈਂ ਉਹਨਾਂ ਦੇ ਨਾਲ ਟੱਚ ਦੇ ਵਿੱਚ ਹਾਂ ਔਰ ਰੋਜ਼ ਅਸੀਂ ਉਹਦਾ ਰਿਵਿਊ ਕਰਦੇ ਹਾਂ ਕਿ ਕੀ ਕੀ ਚੇਂਜਸ ਨੇ। ਸਭ ਤੋਂ ਪਹਿਲਾਂ ਵੱਡੀ ਚੇਂਜ ਉਹਦੇ ਵਿੱਚ ਕਿ ਉਹ 34% 'ਤੇ ਲੋਡ 'ਤੇ ਚੱਲਦਾ ਸੀਗਾ, ਅੱਜ 52% PLF 'ਤੇ ਚੱਲਣਾ ਸ਼ੁਰੂ ਹੋ ਗਿਆ। ਵੀ ਇਹਦਾ ਮਤਲਬ ਇਹ ਆ ਕਿ ਉੱਥੋਂ ਬਿਜਲੀ ਦੀ ਜਨਰੇਸ਼ਨ ਜ਼ਿਆਦਾ ਸ਼ੁਰੂ ਹੋ ਗਈ ਪਹਿਲਾਂ ਨਾਲੋਂ ਜ਼ਿਆਦਾ ਸ਼ੁਰੂ ਹੋ ਗਈ। ਜਦੋਂ ਜਿੰਨਾ ਲੋਡ ਤੁਹਾਡਾ ਚੱਲੂਗਾ ਉਹਦੇ ਨਾਲ ਨੈਚੁਰਲੀ ਆ ਕਿ ਕੋਸਟ ਜਿਹੜੀ ਆ ਉਹ ਬਿਜਲੀ ਦੀ ਘਟੂਗੀ। ਪਹਿਲਾਂ 34% 'ਤੇ ਚੱਲਦਾ ਸੀਗਾ, 52% 'ਤੇ ਹੋ ਗਿਆ। ਪਹਿਲਾਂ ਕੋਲੇ ਦੀ ਕਮੀ ਸੀਗੀ ਉੱਥੇ, ਅਸੀਂ ਕੋਲੇ ਦੀ ਲਿੰਕੇਜ ਜਿਹੜੀ ਆ ਪਛਵਾੜਾ ਕੋਲ ਮਾਈਨ ਤੋਂ ਲੈ ਲਈ। ਅੱਜ ਕੋਲਾ ਉੱਥੇ ਬਹੁਤਾਤ ਦੇ ਵਿੱਚ ਕੋਲਾ ਪਿਆ, ਕੋਈ ਸਮੱਸਿਆ ਨਹੀਂ ਹੈ। ਔਰ ਇਸ ਤੋਂ ਇਲਾਵਾ ਉਹ ਜਿਹੜਾ ਉੱਥੇ ਸਾਡੇ ਕੋਲ 1100 ਏਕੜ ਜ਼ਮੀਨ ਸੀਗੀ, 400 ਏਕੜ ਜ਼ਮੀਨ ਵੀ ਸਾਡੇ ਕੋਲ ਖਾਲੀ ਪਈ, ਅਸੀਂ ਉਹਦੇ 'ਤੇ ਵੀ ਆਪਦੇ ਐਕਸਪਰਟ ਜਿਹੜੇ ਨੇ ਉਹ ਉਹਨਾਂ ਨੂੰ ਕੰਮ ਅਲੋਟ ਕੀਤਾ ਹੈ ਕਿ ਤੁਸੀਂ ਇਹਦੇ 'ਤੇ ਵਰਕ ਕਰੋ, ਜੋ ਵੀ ਵਾਇਬਿਲਟੀ ਬਣਦੀ ਆ ਉੱਥੇ ਕੋਈ ਵਧੀਆ ਪ੍ਰੋਜੈਕਟ ਲਿਆਉਣ ਦੀ, ਉਹ ਵੀ ਅਸੀਂ ਉਹਦੇ 'ਤੇ ਲੈ ਕੇ ਆਉਣੀ ਆ। ਔਰ ਬੜਾ ਅਸੀਂ 1080 ਕਰੋੜ ਰੁਪਏ ਦੇ ਵਿੱਚ ਅਸੀਂ 540 ਮੈਗਾਵਾਟ ਦਾ ਜਿਹੜਾ ਥਰਮਲ ਪਲਾਂਟ ਆ ਉਹ ਪੰਜਾਬ ਦੇ ਲੋਕਾਂ ਦੇ ਨਾਮ 'ਤੇ ਜਿਹੜਾ ਆ ਉਹ ਕਰ ਦਿੱਤਾ, ਜਦ ਕਿ ਇਹੋ ਜਿਹੀ ਉਦਾਹਰਨ ਕਿਤੇ ਵੀ ਅੱਜ ਤੱਕ ਨਹੀਂ ਮਿਲਦੀ।
ਬਚਤ ਕਿੰਨੀ ਕੁ ਹੋ ਰਹੀ ਹੈ?
ਬਚਤ ਮੈਂ ਤੁਹਾਨੂੰ ਦੱਸ ਦਿੱਤਾ ਕਿ ਜਿਹੜੀ ਸਾਨੂੰ 1.5 ਤੋਂ 2 ਰੁਪਏ ਪ੍ਰਤੀ ਯੂਨਿਟ ਬਿਜਲੀ ਜਿਹੜੀ ਆ ਉੱਥੋਂ ਸਸਤੀ ਪਏਗੀ ਉਹਨੂੰ।
ਇੱਕ ਸਰਕਾਰ ਨੇ VDS scheme ਦੀ ਸ਼ੁਰੂਆਤ ਕੀਤੀ ਹੈ ਥੋੜ੍ਹੇ ਦਿਨ ਪਹਿਲਾਂ ਹੀ, ਉਸ ਦਾ ਜਿਹੜੇ ਵਪਾਰੀ ਵਰਗ ਹੈ, ਖਾਸ ਕਰ ਲੁਧਿਆਣਾ ਨੂੰ ਟਾਰਗੇਟ ਕੀਤਾ ਗਿਆ ਕਿ ਜਿਹੜੇ ਛੋਟੇ ਛੋਟੇ ਹੋਜਰੀਆਂ ਵਾਲੇ ਨੇ ਉਹ ਲੋਡ ਜੇਕਰ ਵਧਾ ਲੈਂਦੇ ਹਨ ਤਾਂ ਉਹਨਾਂ ਨੂੰ 50% ਜਿਹੜਾ ਹੈਗਾ ਤੁਸੀਂ ਉਹਦੇ ਵਿੱਚ ਹਾਂ ਉਹ ਕਰ ਰਹੇ ਹੋ ਕਿ ਉਹਦੇ ਨਾਲ ਵਪਾਰ ਵੀ ਵਧੇਗਾ ਤੇ ਸਰਕਾਰ ਨੂੰ ਵੀ ਰੈਵਨਿਊ ਆਏਗਾ। ਵਪਾਰੀਆਂ ਦਾ ਤੇ ਖਾਸ ਕਰ ਉਹਨਾਂ ਲੋਕਾਂ ਦਾ ਇਸ ਸਕੀਮ ਦੇ ਨਾਲ ਕੀ ਰਿਸਪੌਂਸ ਮਿਲ ਰਿਹਾ ਹੈਗਾ ਤੁਹਾਨੂੰ ਤੇ ਤੁਹਾਡੇ ਵਿਭਾਗ ਨੂੰ?
ਹਾਂ, ਦੇਖੋ, ਜਿਹੜੀ ਜਿਹੜਾ ਫਾਈਨੈਂਸ਼ੀਅਲ ਬੈਨੀਫਿਟ ਆ, ਉਹ ਤਾਂ ਵਪਾਰੀਆਂ ਨੂੰ ਜਾਂ ਕਿਸਾਨਾਂ ਨੂੰ ਜਾਂ ਜਿਹੜੇ ਵੀ ਲੋਡ ਵਧਾਉਣਗੇ ਉਹਨਾਂ ਨੂੰ ਫਾਈਨੈਂਸ਼ੀਅਲ ਬੈਨੀਫਿਟ ਤਾਂ ਹੋਣਾ ਹੀ ਆ, ਕਿਉਂਕਿ half rate, almost half rate 'ਤੇ ਅਸੀਂ ਉਹ VDS scheme ਦਿੱਤੀ ਹੋਈ ਆ। ਹਾਂ, ਹੁਣ ਉਹਦੇ ਵਿੱਚ ਇਹ ਆ ਕਿ ਸਭ ਤੋਂ ਵੱਡਾ ਸੁਧਾਰ ਇਹ ਹੋਏਗਾ ਕਿ ਬਿਜਲੀ ਦੀ ਸਪਲਾਈ ਦੇ ਵਿੱਚ ਸੁਧਾਰ ਹੋਏਗਾ। ਜਦੋਂ ਮੰਨ ਲਓ ਇੱਕ ਪਿੰਡ ਆ, ਇੱਕ ਪਿੰਡ ਦੇ ਵਿੱਚ ਲੋਕਾਂ ਦੇ ਲੋਡ 'ਤੇ ਘਰ ਦੇ 10-10 ਕਿਲੋਵਾਟ ਚੱਲ ਰਹੇ ਨੇ, ਪਰ ਕਾਗਜ਼ਾਂ ਦੇ ਵਿੱਚ ਮੰਨ ਲਓ 2 ਨੇ ਜਾਂ 3 ਨੇ ਜਾਂ 4 ਨੇ। ਸੋ ਅਸੀਂ ਜਿਹੜੇ ਉੱਥੇ ਪ੍ਰਬੰਧ ਕਰਨੇ ਨੇ, ਅਸੀਂ ਤਾਂ ਲੋਡ ਦੇ ਹਿਸਾਬ ਨਾਲ ਕਰਨੇ ਆ ਨਾ। ਉੱਥੇ ਕੋਈ ਗ੍ਰਿਡ ਦੀ ਜ਼ਰੂਰਤ ਆ, ਉੱਥੇ ਕੋਈ ਟਰਾਂਸਫਾਰਮਰ ਦੀ ਜ਼ਰੂਰਤ ਆ, ਉੱਥੇ ਕਿਸੇ ਬ੍ਰੇਕਰ ਦੀ ਜ਼ਰੂਰਤ ਆ, ਅਸੀਂ ਤਾਂ ਲੋਡ ਦੇ ਹਿਸਾਬ ਨਾਲ ਕਰਾਂਗੇ। ਸੋ ਅਗਲੇ ਪਾਸੇ ਲੋਡ ਜ਼ਿਆਦਾ ਅਤੇ ਕਾਗਜ਼ਾਂ ਦੇ ਵਿੱਚ ਘੱਟ, ਫਿਰ ਸਾਨੂੰ ਪਿੱਛੇ ਆ ਕੇ ਮੁਸ਼ਕਲ ਆ ਜਾਂਦੀ ਸੀਗੀ। ਘੱਟ ਕਪੈਸਿਟੀ ਦਾ ਟਰਾਂਸਫਾਰਮਰ ਰੱਖਿਆ ਹੁੰਦਾ ਸੀਗਾ, ਅੱਗੇ ਲੋਡ ਜ਼ਿਆਦਾ ਉਹ ਡੈਮੇਜ ਹੋ ਜਾਂਦਾ ਸੀਗਾ। ਸੋ ਇਹਦੇ ਨਾਲ ਸਭ ਤੋਂ ਵੱਡਾ ਫਾਇਦਾ ਜਿਹੜਾ ਇਹ ਹੋਊਗਾ ਕਿ ਸਪਲਾਈ ਦੇ ਵਿੱਚ ਜਿਹੜੀ ਆ ਇੰਟਰਪਸ਼ਨ ਜਿਹੜੀ ਆ ਉਹ ਖਤਮ ਹੋ ਜੂਗੀ ਸਪਲਾਈ ਦੇ ਵਿੱਚ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਮਤਲਬ ਹੱਥ ਜੋੜ ਕੇ ਬੇਨਤੀ ਆ ਕਿ ਇਹ ਜਿਹੜੀ VDS scheme Punjab ਦੇ ਵਿੱਚ PSPCL ਨੇ ਦਿੱਤੀ ਆ, ਇਹਦਾ ਵੱਧ ਤੋਂ ਵੱਧ ਫਾਇਦਾ ਜਿਹੜਾ ਆ ਉਠਾਓ। ਇਹਦੇ ਵਿੱਚ ਹੁਣ ਤਾਂ ਅੱਧੇ ਰੇਟ ਦੇ ਵਿੱਚ ਇਹ ਹੋ ਜਾਣੀ ਆ। ਇਸ ਤੋਂ ਇਲਾਵਾ ਤੁਹਾਡੀ ਸਪਲਾਈ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੋਏਗੀ। ਸਾਡੇ ਕੋਲ ਡਾਟਾ ਪੂਰਾ ਵੀ ਕਿਸ ਇਲਾਕੇ ਦੇ ਵਿੱਚ ਕਿੰਨਾ ਲੋਡ ਚੱਲ ਰਿਹਾ, ਕਿੰਨਾ ਲੋਡ ਚਾਹੀਦਾ, ਅਸੀਂ ਉਸੇ ਹਿਸਾਬ ਨਾਲ ਹੀ ਪਿੱਛੇ ਪ੍ਰਬੰਧ ਜਿਹੜੇ ਆ ਉਸੇ ਹਿਸਾਬ ਨਾਲ ਕਰਾਂਗੇ। ਅਸੀਂ ਟਰਾਂਸਫਾਰਮਰ ਵੀ ਉਨੀ ਕਪੈਸਿਟੀ ਦੇ ਜ਼ਿਆਦਾ ਰੱਖਾਂਗੇ, ਕਿਸੇ ਗ੍ਰਿਡ ਦੀ ਜ਼ਰੂਰਤ ਪੈਂਦੀ ਆ ਉਹ ਵੀ ਕਰਾਂਗੇ, ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਜਿਹੜਾ ਇਨਫਰਾਸਟਰਕਚਰ ਚਾਹੀਦਾ ਉਹ ਲੋਡ ਦੇ ਹਿਸਾਬ ਨਾਲ ਚੱਲਣਾ। ਸੋ ਇਹਦੇ ਨਾਲ ਸਪਲਾਈ ਦੇ ਵਿੱਚ ਵੀ ਬਹੁਤ ਸੁਧਾਰ ਹੋਏਗਾ ਔਰ 24 ਅਪ੍ਰੈਲ 24 ਤੱਕ ਇਹ ਸਾਡੀ ਸਕੀਮ ਜਿਹੜੀ ਆ ਉਹ ਹੈਗੀ ਆ। ਸੋ ਮੇਰੀ ਅਪੀਲ ਆ ਪੰਜਾਬ ਦੇ ਖਪਤਕਾਰਾਂ ਨੂੰ, ਬਿਜਲੀ ਖਪਤਕਾਰਾਂ ਨੂੰ ਖਾਸ ਤੌਰ 'ਤੇ, ਕਿ ਤੁਸੀਂ ਇਸ ਜਿਹੜਾ ਸਕੀਮ ਦਾ ਹੈ ਉਹ ਵੱਧ ਤੋਂ ਵੱਧ ਫਾਇਦਾ ਲਓ।
ਅੱਗੇ ਪੈਡੀ ਸੀਜ਼ਨ ਆ ਰਿਹਾ ਹੈ, ਮੇਨਟੇਨੈਂਸ ਨੂੰ ਲੈ ਕੇ ਵਿਭਾਗ ਵੱਲੋਂ ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਾਂ ਕਿਤੇ ਜ਼ਰੂਰਤ ਹੈ ਲਾਈਨਾਂ ਚੇਂਜ ਕਰਨ ਦੀ, ਕਿਤੇ ਖੰਭੇ ਚੇਂਜ ਹੋਣੇ ਨੇ, ਉਹ ਚੀਜ਼ਾਂ ਨੂੰ ਲੈ ਕੇ ਕਿਸ ਤਰੀਕੇ ਨਾਲ ਵਿਭਾਗ ਕੰਮ ਕਰ ਰਿਹਾ ਹੈਗਾ ਕਿ ਦਿੱਕਤ ਨਾ ਆਵੇ ਜਾਂ ਅੱਗੇ ਫਿਰ ਕੱਟ ਨਾ ਲੱਗਣ?
ਦੇਖੋ, ਪੈਡੀ ਸੀਜ਼ਨ ਪੰਜਾਬ ਦੇ ਵਿੱਚ ਬਹੁਤ ਬਿਜਲੀ ਖੇਤਰ ਦੇ ਵਿੱਚ ਬਹੁਤ ਅਹਿਮ ਸੀਜ਼ਨ ਆ। ਵੈਸੇ ਵੀ ਸਾਡਾ ਖੇਤੀਬਾੜੀ ਪ੍ਰਧਾਨ ਸੂਬਾ ਹੈ, ਸਾਡੇ ਜਿਹੜਾ ਆ ਇਹ ਸੀਜ਼ਨ ਪੂਰੇ ਪੰਜਾਬ ਵਾਸਤੇ ਹੀ ਇੱਕ ਅਹਿਮ ਸੀਜ਼ਨ ਆ। ਵੈਸੇ ਵੀ ਉਦੋਂ ਗਰਮੀ ਪੈਂਦੀ ਹੈ, ਗਰਮੀ ਦੇ ਵਿੱਚ ਵੈਸੇ ਵੀ ਬਿਜਲੀ ਦੀ ਡਿਮਾਂਡ ਜਿਹੜੀ ਹੈ ਨਾ ਉਹ ਵੱਧ ਜਾਂਦੀ ਹੈ। ਸੋ ਅਸੀਂ ਬਿਜਲੀ ਦੀ ਜਨਰੇਸ਼ਨ ਵਧਾ ਕੇ ਅਸੀਂ ਜਿਹੜਾ ਆ ਲੋਡ ਦੀ ਹੁਣ ਤੁਹਾਨੂੰ ਗੱਲ ਦੱਸੀ, ਤੁਸੀਂ ਆਪ ਹੀ ਕਿਹਾ ਕਿ ਲੋਡ ਜਿਹੜਾ ਵਧਾਉਣ ਵਾਸਤੇ ਅਸੀਂ VDS scheme ਦਿੱਤੀ ਹੋਈ ਆ, ਇਹ ਸਾਰਾ ਕੁਝ ਉਸੇ ਹੀ ਤਿਆਰੀਆਂ ਦਾ ਹਿੱਸਾ। ਕਿਉਂਕਿ ਜਦੋਂ ਅਸੀਂ ਸਾਡੇ ਕੋਲ ਲੋਡ ਦੀ ਸਹੀ ਇਨਫੋਰਮੇਸ਼ਨ ਹੋਊਗੀ ਅਤੇ ਅਸੀਂ ਉੱਥੇ ਵਧੀਆ ਉਸ ਉਨੀ ਕਪੈਸਿਟੀ ਦੇ ਟਰਾਂਸਫਾਰਮਰ ਬਣਾਵਾਂਗੇ। ਕਿਤੇ ਗ੍ਰਿਡ ਦੀ ਜ਼ਰੂਰਤ ਆ, ਉਹ ਵੀ ਦੇਵਾਂਗੇ। ਕੁਝ ਵੀ ਜੋ ਮਟੀਰੀਅਲ ਚਾਹੀਦਾ ਹੁੰਦਾ ਬਿਜਲੀ ਵਿਭਾਗ ਨੂੰ, ਉਸ ਹਿਸਾਬ ਨਾਲ ਸਪਲਾਈ ਕੀਤਾ ਜਾਊਗਾ। ਇਸ ਤੋਂ ਇਲਾਵਾ ਜਨਰੇਸ਼ਨ 83% ਸਾਡੀ ਜਨਰੇਸ਼ਨ ਸਰਕਾਰੀ ਥਰਮਲ ਪਲਾਂਟ ਨੇ ਜਿਹੜੇ ਪਿਛਲੇ ਸਮੇਂ ਦੇ ਵਿੱਚ 83% ਜਨਰੇਸ਼ਨ ਵਧੀ ਆ ਉਹਦੀ। ਤੁਸੀਂ ਦੇਖੋ, 83% ਜਨਰੇਸ਼ਨ ਵਧਣ ਦੇ ਨਾਲ ਹੀ ਬਿਜਲੀ ਦਾ ਜਿਹੜਾ ਸੁਧਾਰ ਹੋਇਆ। ਕੋਈ ਆਪਾਂ ਇਹ ਤਾਂ ਕੀਤਾ ਨਹੀਂ ਆ ਕਿ ਕੋਈ ਮਤਲਬ ਜਾਦੂ ਦੀ ਛੜੀ ਆ, ਐਵੇਂ ਕਹਿ ਦਿੱਤਾ ਤੇ ਐਵੇਂ ਆ ਸਾਰਾ ਕੁਝ। ਜੇ ਅੱਜ ਕਿਸਾਨ ਖੁਸ਼ ਨੇ, ਜੇ ਅੱਜ ਬਿਜਲੀ ਸਪਲਾਈ ਨੂੰ ਲੈ ਕੇ ਪੰਜਾਬ ਦੇ ਲੋਕ ਖੁਸ਼ ਨੇ, ਤੇ ਉਹਦੇ ਵਾਸਤੇ ਮੈਂ ਸਮਝਦਾ ਮਾਨ ਸਾਹਿਬ ਨੇ ਜਿਹੜੇ ਸਭ ਤੋਂ ਵਧੀਆ ਕੰਮ ਕੀਤੇ ਨੇ, ਉਹਦੇ ਵਿੱਚ ਪਛਵਾੜਾ ਕੋਲ ਮਾਈਨ ਨੂੰ ਚਲਾਉਣਾ ਬਹੁਤ ਵੱਡਾ ਇੱਕ ਮਤਲਬ ਫੈਸਲਾ ਸੀਗਾ। ਇਸ ਤੋਂ ਇਲਾਵਾ GVK thermal plant ਨੂੰ ਚਲਾਉਣਾ ਜਾਂ ਜਿਹੜੇ ਬਾਕੀ ਸੀਗੇ ਥਰਮਲ ਪਲਾਂਟ, ਉਹਨਾਂ ਦੀ ਜਨਰੇਸ਼ਨ ਨੂੰ ਵਧਾਉਣਾ, ਇਹ ਚੀਜ਼ਾਂ ਇਹ ਸਾਰੀਆਂ ਸਾਰੀਆਂ ਜਦੋਂ ਇਕੱਠੀਆਂ ਹੋਈਆਂ ਤਾਂ ਹੀ ਬਿਜਲੀ ਦੀ ਜਨਰੇਸ਼ਨ ਵਧੀ ਆ ਔਰ ਵਧਣ ਦੇ ਕਰਕੇ ਹੀ ਲੋਕਾਂ ਨੂੰ ਸਿੱਧੇ ਤੌਰ 'ਤੇ ਜਿਹੜਾ ਆ ਉਹ ਫਾਇਦਾ ਮਿਲਿਆ।
ਇੱਕ ਵਿਧਾਨ ਸਭਾ ਦੇ ਵਿੱਚ ਸਵਾਲ ਆਇਆ ਕਿ ਜਿਹੜੇ ਕਿਸਾਨਾਂ ਨੂੰ ਕਨੈਕਸ਼ਨ ਚਾਹੀਦੇ ਨੇ ਤੇ ਉਹ ਹੁਣ ਸੋਲਰ ਵਾਲੇ ਹੀ ਜਿਹੜੇ ਹੈਗੇ ਨੇ ਉਹ ਦਿੱਤੇ ਜਾਣਗੇ। ਬਹੁਤ ਸਾਰੀਆਂ ਪੁਰਾਣੀਆਂ ਫਾਈਲਾਂ ਜਿਹੜੀਆਂ ਹੈਗੀਆਂ ਲੰਬੇ ਸਮੇਂ ਤੋਂ ਪੈਂਡਿੰਗ ਪਈਆਂ ਨੇ, ਉਹ ਕਿਸਾਨਾਂ ਨੂੰ ਵੀ ਤੁਸੀਂ ਕਿਸ ਤਰੀਕੇ ਨਾਲ ਅਪੀਲ ਕਰਨਾ ਚਾਹੋਗੇ ਕਿ ਕਨੈਕਸ਼ਨ ਜਿਹੜੇ ਹਨ ਹੁਣ ਉਹ ਸੋਲਰ ਵਾਲੇ ਹੀ ਲੈਣ ਉਹ, ਕਿਉਂਕਿ ਉਹ ਡਿਮਾਂਡ ਕਰ ਰਹੇ ਨੇ ਕਿ ਸਾਨੂੰ ਦੂਜੇ ਹੀ ਟਿਊਬਵੈੱਲ ਵਾਲੇ ਜਿਹੜੇ ਹੈਗੇ ਨੇ ਉਹ ਕਨੈਕਸ਼ਨ ਦਿੱਤੇ ਜਾਣ। ਪ੍ਰੈਸ਼ਰ ਵੀ ਪਾਉਂਦੇ ਨੇ ਫਿਰ ਗਰਾਊਂਡ ਵਾਲੇ ਲੈਵਲ 'ਤੇ, ਤੇ ਦੂਜੇ ਪਾਸੇ ਕਿਸਾਨ ਉਹ ਚਿੱਪ ਵਾਲੇ ਮੀਟਰ ਜਾਂ ਉਹਨਾਂ ਦੀ ਨਾ ਵਰਤੋਂ ਕਰਕੇ, ਉਹ ਵੀ ਇੱਕ ਬਹੁਤ ਵੱਡਾ ਚੈਲੰਜ ਹੈ ਤੁਹਾਡੇ।
ਇਹ ਤੁਹਾਡਾ ਬਹੁਤ ਵਧੀਆ ਸਵਾਲ ਆ। ਇਹ ਵਿਧਾਨ ਸਭਾ ਦੇ ਵਿੱਚ ਵੀ ਸਵਾਲ ਆਇਆ ਸੀਗਾ ਕਿ ਅਸੀਂ ਨਾ 18/3/2018 ਤੋਂ, if I am not wrong, ਕਿ ਅਪ੍ਰੈਲ 18 ਤੋਂ ਬਿਜਲੀ ਦੇ ਜਿਹੜੇ ਕੁਨੈਕਸ਼ਨ ਨੇ, ਟਿਊਬਵੈੱਲ ਕਨੈਕਸ਼ਨ, ਉਹ ਦੇਣੇ ਬੰਦ ਕੀਤੇ ਹੋਏ ਨੇ। ਉਹਦਾ ਰੀਜ਼ਨ ਇਹ ਸੀਗਾ ਕਿ ਗਰਾਊਂਡ ਵਾਟਰ, ਧਰਤੀ ਹੇਠਲਾ ਪਾਣੀ, ਉਹਦਾ ਲੈਵਲ ਬਹੁਤ ਥੱਲੇ ਜਾ ਰਿਹਾ ਸੀਗਾ। ਸੋ ਉਸ ਤੋਂ ਬਾਅਦ ਕੋਈ ਕਨੈਕਸ਼ਨ ਜਾਰੀ ਨਹੀਂ ਕੀਤਾ ਗਿਆ। ਹਾਂ, ਫਿਰ ਬਿਜਲੀ ਵਿਭਾਗ ਜਿਹੜਾ ਆ ਉਹ ਇਸ ਵੇਲੇ ਵੀ ਕੋਈ ਉਹ ਕਨੈਕਸ਼ਨ ਨਹੀਂ ਦੇ ਰਿਹਾ। ਸੋ ਜਿਹੜਾ ਪੀਡਾ ਹੈ, ਉਹਦੇ ਤਹਿਤ ਅਸੀਂ ਕਿਸਾਨਾਂ ਨੂੰ ਅਪੀਲ ਕੀਤੀ ਸੀਗੀ ਕਿ ਜੇ ਕਿਤੇ ਬਹੁਤ ਜ਼ਰੂਰੀ ਕਨੈਕਸ਼ਨ ਚਾਹੀਦਾ ਹੈ ਤਾਂ ਉਹ ਤੁਸੀਂ ਪੀਡਾ ਦੇ ਵਿੱਚ ਕੁਸਮ ਪ੍ਰੋਗਰਾਮ ਇੱਕ ਹੈਗਾ ਸਾਡੇ ਕੋਲ ਸਕੀਮ ਆ, ਉਹਦੇ ਵਿੱਚ ਉਹ ਕਨੈਕਸ਼ਨ ਲੈ ਸਕਦੇ ਨੇ। ਉਹਦੇ ਵਾਸਤੇ ਬੜੀਆਂ ਡਿਟੇਲਡ ਜਿਹੜੀਆਂ ਨੇ ਇੰਸਟਰਕਸ਼ਨਸ, ਜੋ ਵੇਰਵੇ ਨੇ, ਉਹ ਸਾਰੇ ਉਹ ਵੈਬਸਾਈਟ ਦੇ ਉੱਤੇ ਹੈਗੇ ਨੇ। ਸੋ ਮੈਂ ਕਿਸਾਨਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੂੰ ਬਹੁਤ ਜ਼ਰੂਰੀ ਕਨੈਕਸ਼ਨ ਦੀ ਜ਼ਰੂਰਤ ਆ, ਉਹ ਪੀਡਾ ਦੇ ਨਾਲ ਕੰਟੈਕਟ ਕਰ ਸਕਦੇ ਨੇ। ਉਹਦੇ ਵਿੱਚ ਸਬਸਿਡੀ ਵੀ ਹੈਗੀ ਆ ਔਰ ਉਹ ਵੀ ਸੌਖੇ ਰਹਿਣਗੇ, ਉੱਥੋਂ ਕਨੈਕਸ਼ਨ ਲੈ ਸਕਦੇ ਨੇ।
ਜੀ, ਆਖਰੀ ਇੱਕ ਦੋ ਸਵਾਲ, ਤੁਹਾਡੇ ਕੋਲੇ PWD ਮਹਿਕਮਾ ਵੀ ਹੈਗਾ, ਪਿਛਲੀ ਕਾਂਗਰਸ ਸਰਕਾਰ ਦੇ ਵਿੱਚ PWD ਮੰਤਰੀ ਕਹਿੰਦੇ ਸੀਗੇ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਰੋਡ ਨੈਟਵਰਕ ਹੈ, ਇਹੋ ਜਿਹੀ ਟੈਕਨੋਲੋਜੀ ਲਿਆਵਾਂਗੇ, ਰਬੜ ਵਾਲੀਆਂ ਸੜਕਾਂ ਹੋਣਗੀਆਂ, ਜਿਵੇਂ ਚੰਡੀਗੜ੍ਹ ਦੇ ਵਿੱਚ ਵੀ ਤੁਸੀਂ ਦੇਖਦੇ ਹੈਗੇ ਹੋ। ਕੁਛ ਇੱਕ ਥਾਂ 'ਤੇ ਉਹਨਾਂ ਨੇ ਪਾਇਲਟ ਪ੍ਰੋਜੈਕਟ ਵਜੋਂ ਸ਼ੁਰੂਆਤ ਵੀ ਕੀਤੀ ਸੀ, ਜੇ ਪਟਿਆਲਾ ਮਾਲ ਰੋਡ ਦੀ ਗੱਲ ਕਰ ਲਈਏ ਜਾਂ ਉਸ ਏਰੀਏ 'ਚ ਪਹਿਲਾਂ ਵੀ ਹੁੰਦੀ ਸੀ। ਕੁਛ ਇਹੋ ਜਿਹਾ ਪਲਾਨ ਕਰ ਰਹੇ ਹੋ ਕਿ ਖਰਚਾ ਵੀ ਘੱਟ ਆਵੇ ਅਤੇ ਜਿਹੜੀ ਮਿਆਦ ਹੈ ਸੜਕਾਂ ਦੀ ਉਹ ਵੱਧ ਤੋਂ ਵੱਧ ਲੰਬਾ ਸਮਾਂ ਚੱਲੇ? ਜੇਕਰ ਆਪਾਂ ਗੱਲ ਕਰੀਏ, ਹੁਣ ਸੜਕਾਂ ਬਣੀਆਂ ਸੀ, 6 ਮਹੀਨੇ ਸਾਲ ਬਾਅਦ ਜਾਂ ਇੱਕ ਬਰਸਾਤ ਆਉਂਦੀ ਹੈ, ਉਸ ਤੋਂ ਬਾਅਦ ਹਾਲਤ ਜਿਹੜੀ ਹੈ ਖਸਤਾ ਹੋ ਜਾਂਦੀ ਹੈ। ਤੁਹਾਡੇ ਕੋਲ ਸ਼ਿਕਾਇਤਾਂ ਵੀ ਆਉਂਦੀਆਂ ਹੋਣੀਆਂ।
ਇਹ ਬਿਲਕੁਲ ਤੁਹਾਡੀ ਗੱਲ ਠੀਕ ਆ, ਪਰ ਉਹਦੇ ਵਾਸਤੇ ਅਸੀਂ ਇੱਕ ਗੱਲ ਇਹ ਕੀਤੀ ਆ ਕਿ ਜਿਹੜੀ ਮੇਨਟੇਨੈਂਸ ਆ ਨਾ, ਜਿਹੜਾ ਵੀ ਕੰਟਰੈਕਟਰ ਉਹ ਸੜਕ ਨੂੰ ਬਣਾਉਂਦਾ ਹੈ, ਉਹਦੀ ਮੇਨਟੇਨੈਂਸ 5 ਸਾਲ ਵਾਸਤੇ ਰਿਸਪੋਂਸੀਬਿਲਟੀ ਉਹਦੀ ਕਰ ਦਿੱਤੀ ਹੈ। ਦੂਸਰੀ ਗੱਲ ਇਹ ਹੈ ਕਿ ਸਾਡੇ ਖਰਚੇ ਵੀ ਬਹੁਤ ਘਟਣੇ ਸ਼ੁਰੂ ਹੋ ਗਏ ਨੇ। ਇਹ ਦੇਖੋ, ਇਹ ਤੁਸੀਂ ਪੁੱਛ ਗੱਲਾਂ ਹੋ ਰਹੀਆਂ ਸੀਗੀਆਂ ਕਿ ਕੀ ਬਦਲਾਅ ਆਇਆ। ਦੇਖੋ, ਪਿਛਲੀ ਸਰਕਾਰ ਦੇ ਵਿੱਚ ਮੈਂ ਪੂਰਾ ਡਾਟਾ ਕਢਾ ਕੇ ਦੇਖਿਆ ਹੋਇਆ ਸੀਗਾ, ਸਿਰਫ ਟੈਂਡਰ ਦੇ ਵਿੱਚ 3% ਦੀ ਸੇਵਿੰਗ ਆਉਂਦੀ ਸੀਗੀ, 3%। ਜੇ 100 ਰੁਪਏ ਦਾ ਕੰਮ ਆ ਤੇ 97 ਕੁ ਰੁਪਏ 'ਚ ਅਲੋਟ ਹੁੰਦਾ ਸੀਗਾ। ਇਸ ਵਾਰੀ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਸਰਕਾਰ ਬਣੀ ਆ, 18 ਤੋਂ 20% ਤੱਕ ਸੇਵਿੰਗ ਆਈ ਹੈ। ਮਤਲਬ ਇੱਥੋਂ ਇੱਕ ਗੱਲ ਸਪਸ਼ਟ ਹੁੰਦੀ ਆ ਕਿ ਜਿਹੜਾ ਕਮਿਸ਼ਨ ਦਾ ਸਿਸਟਮ ਚੱਲਦਾ ਸੀਗਾ ਜਾਂ ਜਿਹੜੀ ਕਨਾਈਵੈਂਸ ਚੱਲਦੀ ਸੀਗੀ, ਚਾਹੇ ਉਹ ਪੋਲੀਟੀਸ਼ੀਅਨਸ ਦੀ ਹੋਵੇ, ਚਾਹੇ ਉਹ ਬਿਊਰੋਕਰੈਟਸ ਦੀ ਹੋਵੇ, ਕੰਟਰੈਕਟਰ ਦੀ ਹੋਵੇ, ਕਿਸੇ ਦੀ ਵੀ, ਆਪਾਂ ਕਿਸੇ ਨੂੰ ਬਲੇਮ ਨਹੀਂ ਕਰ ਸਕਦੇ, ਪਰ ਕਿਤੇ ਨਾ ਕਿਤੇ ਜਾ ਕੇ ਉਹ ਨੈਟਵਰਕ ਜਿਹੜਾ ਟੁੱਟਿਆ, ਤਾਂ ਹੀ ਜਿਹੜੀ ਆ ਉਹ ਸੇਵਿੰਗ ਜ਼ਿਆਦਾ ਹੋਣੀ ਸ਼ੁਰੂ ਹੋਈ ਹੈ। 463 ਕਰੋੜ ਰੁਪਈਆ ਤੇ ਅਸੀਂ ਸੇਵਿੰਗ ਦੇ ਵਿੱਚੋਂ ਬਚਾ ਲਿਆ। ਪਿਛਲੀ ਵਾਰੀ ਜਿੰਨਾ ਅਲੋਟ ਹੋਇਆ ਸੀਗਾ, ਉਹਦੇ ਵਿੱਚੋਂ 463 ਕਰੋੜ ਬਚਾ ਕੇ ਅਸੀਂ ਇਹਨੂੰ ਬਾਕੀ ਜਿਹੜੀਆਂ ਰਹਿੰਦੀਆਂ ਸੜਕਾਂ ਸੀਗੀਆਂ ਉਹਨੂੰ ਕੰਪਲੀਟ ਕਰਨ ਦੇ ਵਿੱਚ ਜਿਹੜਾ ਆ ਉਹ ਲਗਾਇਆ।
ਕੋਈ ਕੁਆਲਿਟੀ ਚੈੱਕ ਮੈਨੇਜਰ ਜਿਹੜੇ ਹੈਗੇ ਨੇ ਉਹ ਡਿਪਾਰਟਮੈਂਟ, ਉਹਨਾਂ ਦੇ ਉੱਪਰ ਕੋਈ ਨਿਗਰਾਨੀ ਰੱਖ ਰਹੇ ਹੋ ਹੁਣ ਕਿ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਵਾਧਾ ਹੋ ਰਿਹਾ ਜਾਂ ਜਿਹੜੇ ਠੇਕੇਦਾਰ ਨੇ ਕੰਮ ਕਰਕੇ ਚਲੇ ਜਾਂਦੇ ਨੇ, ਜੋ ਜਿਹੜੀ ਕੁਆਲਿਟੀ ਚੈੱਕ ਉਹਨੂੰ ਲੈ ਕੇ ਵੀ ਕੁਝ ਕਰ?
ਬਿਲਕੁਲ, ਸਾਡੇ ਕੋਲ ਕੁਆਲਿਟੀ ਕੰਟਰੋਲ ਸੈੱਲ ਹੈਗਾ ਸਾਡਾ ਪਟਿਆਲੇ ਦੇ ਵਿੱਚ, ਉੱਥੇ ਬਕਾਇਦਾ ਜਿਹੜੇ ਸੈਂਪਲ ਨੇ ਉਹ ਜਾਂਦੇ ਨੇ। ਇਸ ਤੋਂ ਇਲਾਵਾ ਥਰਡ ਪਾਰਟੀ ਜਿਹੜੀ ਆ ਉਹ ਵੀ ਉਹਨੂੰ ਜਾ ਕੇ ਉਹਦੀ ਆਡਿਟਿੰਗ ਜਿਹੜੀ ਆ ਰੋਡਸ ਦੀ ਉਹ ਹੁੰਦੀ ਆ, ਔਰ ਜਿੱਥੇ ਵੀ ਕਿਤੇ ਕੋਈ ਕੋਤਾਹੀ ਪਾਈ ਜਾਂਦੀ ਆ, ਉਹ ਜੋ ਨਿਯਮਾਂ ਦੇ ਉਹਨਾਂ ਨੂੰ ਬਣਦੀ ਪੈਨਲਟੀ ਆ ਉਹ ਲਗਾਈ ਜਾਂਦੀ ਆ। ਔਰ ਪੰਜਾਬ ਦੇ ਵਿੱਚ ਸੜਕਾਂ ਜਿਹੜੀਆਂ ਨੇ ਇਹ ਮਜ਼ਬੂਤ ਬਣ ਰਹੀਆਂ ਨੇ, ਔਰ ਲੋਕ ਵੀ ਇਸ ਗੱਲ ਨੂੰ ਦੇ ਨਾਲ ਸਹਿਮਤ ਨੇ ਕਿ ਉਹ ਇੱਕ ਮੈਂ ਕਿਤੇ ਗਿਆ, ਉਹ ਕਹਿੰਦੇ ਆ ਕਾਲੀ ਸੜਕ ਬਣਦੀ ਤੇ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ, ਨਹੀਂ ਤੇ ਆਮ ਤੌਰ 'ਤੇ ਉਹ ਚਿੱਟੀ ਲੁੱਕ ਘੱਟ ਹੀ ਜਿਹੜੀ ਆ ਉੱਤੇ ਪਾਉਂਦੇ ਸੀਗੇ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਯਕੀਨ ਦਿਵਾਉਣਾ ਹੈ ਕਿ ਜਿੰਨੀਆਂ ਵੀ ਸੜਕਾਂ ਬਣਨਗੀਆਂ ਉਹ ਮਜ਼ਬੂਤ ਬਣਨਗੀਆਂ ਔਰ ਸਾਰੀਆਂ ਬਣਨਗੀਆਂ, ਕਿਸੇ ਤਰ੍ਹਾਂ ਦੀ ਕੋਈ ਮਟੀਰੀਅਲ ਦੇ ਵਿੱਚ ਜਿਹੜੀ ਆ ਉਹ ਕਮੀ ਬਰਦਾਸ਼ਤ ਜਿਹੜੀ ਆ ਉਹ ਨਹੀਂ ਕੀਤੀ ਜਾਊਗੀ।
ਆਖਰੀ ਸਵਾਲ ਹੈ, ਜਿਹੜੇ ਟੋਲ ਪੈ ਰਹੇ ਨੇ, ਜ਼ਿਆਦਾਤਰ NHAI ਵਾਲੇ ਹੈਗੇ ਨੇ। ਜੇਕਰ ਕਿਸੇ ਨੇ ਅੰਮ੍ਰਿਤਸਰ ਤੋਂ ਚੰਡੀਗੜ੍ਹ ਆਉਣਾ, ਬਠਿੰਡੇ ਤੋਂ ਆਉਣਾ, ਕਾਫੀ ਟੋਲ ਲੱਗ ਜਾਂਦਾ, 1000, 700, 800, 1200, ਬਹੁਤ ਪੈਸਾ ਲੱਗ ਜਾਂਦਾ, ਓਨਾ ਗੱਡੀ ਦਾ ਤੇਲ ਹੁੰਦਾ। ਉਸ ਚੀਜ਼ ਨੂੰ ਲੈ ਕੇ ਕੋਈ ਤੁਸੀਂ NHAI ਨਾਲ ਜਾਂ ਸੈਂਟਰ ਦੇ ਕਿਸੇ ਮਿਨਿਸਟਰ ਨਾਲ ਗੱਲ ਕਰ ਰਹੇ ਹੋ ਕਿ ਰੇਟ ਜਿਹੜੇ ਹੈਗੇ ਨੇ ਉਹ ਉਸ ਤਰੀਕੇ ਨਾਲ ਕੀਤੇ ਜਾਣ? ਤੇ ਦੂਜੇ ਪਾਸੇ RDF ਦਾ ਪੈਸਾ, ਉਹ ਸਬ ਜੁਡੀਸ ਹੈ ਮੈਟਰ, ਤੁਸੀਂ ਕੋਰਟ 'ਚ ਗਏ ਹੋਏ ਹੋ, ਉਸ ਨੂੰ ਲੈ ਕੇ ਕਿਸ ਤਰੀਕੇ ਦੀ ਪਲੈਨਿੰਗ ਹੈ ਤੇ ਤਾਂ ਜੋ ਜਿਹੜਾ ਹੈਗਾ ਆਉਣ ਵਾਲੇ ਅਗਲੇ 3 ਸਾਲ ਨੇ ਪਿੰਡਾਂ ਦੇ ਲੋਕਾਂ ਨੂੰ ਰੋਡ ਨੈਟਵਰਕ ਜਾਂ ਉਹ ਦਿੱਕਤਾਂ ਦਾ ਸਾਹਮਣਾ ਨਾ ਕਰਨਾ।
ਦੇਖੋ, ਜਿਹੜੇ ਸਾਡੇ ਆਪਦੇ ਇੱਥੇ ਟੋਲ ਪਲਾਜ਼ਾ ਲੱਗੇ ਸੀਗੇ, ਉਹਨਾਂ ਨੂੰ ਤਾਂ ਅਸੀਂ ਬੰਦ ਕੀਤਾ, ਠੀਕ ਆ। ਉਹਦੇ ਵਿੱਚੋਂ 51 ਲੱਖ ਰੁਪਇਆ ਡੇਲੀ ਜਿਹੜਾ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਕਲੈਕਟ ਕੀਤਾ ਜਾਂਦਾ ਸੀਗਾ, ਉਹ ਖਤਮ ਹੋਇਆ। ਬਾਕੀ ਜਿਹੜੇ ਨੈਸ਼ਨਲ ਹਾਈਵੇ ਦੇ ਟੋਲ ਨੇ, ਉਹ ਚੱਲ ਰਹੇ ਨੇ। ਉਹ ਵੀ ਸੈਂਟਰਲ ਗੌਰਮੈਂਟ ਕੋਲ ਜ਼ਰੂਰ ਮੁੱਦਾ ਉਠਾਵਾਂਗੇ ਕਿ ਇਹਨਾਂ ਨੂੰ ਇਹਦਾ ਐਟਲੀਸਟ ਕੋਈ ਡਿਸਟੈਂਸ ਜਿਹੜਾ ਨਾ ਉਹ ਜ਼ਿਆਦਾ ਕੀਤਾ ਜਾਵੇ। ਜੇ ਥੋੜ੍ਹੇ ਥੋੜ੍ਹੇ ਡਿਸਟੈਂਸ 'ਤੇ ਜਾਂਦੇ, ਇੱਕ ਤਾਂ ਪੈਸੇ ਤਾਂ ਲੱਗਦੇ ਹੀ ਨੇ, ਨਾਲ ਇੰਟਰਪਸ਼ਨ ਵੀ ਬੜੀ ਹੁੰਦੀ ਹੈ। ਕਈ ਵਾਰੀ ਵੱਡੇ ਵੱਡੇ ਜਾਮ ਲੱਗ ਜਾਂਦੇ ਨੇ, ਲੜਾਈ ਝਗੜੇ ਵੀ ਟੋਲਾਂ 'ਤੇ ਹੋਣੇ ਸ਼ੁਰੂ ਹੋ ਜਾਂਦੇ ਨੇ।
ਲੜਾਈ।
ਸੋ ਇਹ ਜ਼ਰੂਰ ਮੁੱਦਾ ਜਿਹੜਾ ਉੱਥੇ ਉਹਨਾਂ ਕੋਲ ਉਠਾਵਾਂਗੇ। ਵੈਸੇ ਵੀ ਹੁਣ ਪੰਜਾਬ ਦੇ ਵਿੱਚੋਂ 13 ਵਿਅਕਤੀ ਹੋਰ ਲੋਕ ਸਭਾ ਦੇ ਵਿੱਚ ਜਾ ਰਹੇ ਨੇ, ਮੁੱਦੇ ਉਠਾਉਣ ਵਾਸਤੇ ਜਾ ਰਹੇ ਨੇ। ਇਹ ਇਹੋ ਜਿਹੇ ਮੁੱਦੇ ਨੇ ਜਿਹੜੇ ਇਸੇ ਕਰਕੇ ਹੀ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਕਿ ਦੇਖੋ, ਅੱਗੇ ਸਾਡੇ ਇੱਕ MP ਨੇ ਉੱਥੇ।
ਤੁਹਾਡੀ ਜ਼ਿੰਮੇਵਾਰੀ ਵੱਧ ਗਈ, ਤੁਹਾਡਾ ਲੋਕ ਸਭਾ ਹਲਕਾ ਖਡੂਰ ਸਾਹਿਬ ਚ ਆ ਰਿਹਾ ਤੇ ਅੰਮ੍ਰਿਤਸਰ ਵੀ, ਤੁਹਾਨੂੰ ਤਾਂ ਦੋ ਦੋ ਦੇਖਣੇ ਪੈਣੇ ਨੇ ਹੁਣ।
ਕੋਈ ਗੱਲ ਨਹੀਂ, ਪੂਰਾ ਪੰਜਾਬ ਦੇਖਾਂਗੇ ਔਰ ਸਾਨੂੰ ਕੋਈ ਚਿੰਤਾ ਵਾਲੀ ਗੱਲ ਨਹੀਂ ਆ। ਅਸੀਂ ਲੋਕਾਂ ਨੂੰ ਇਹੋ ਹੀ ਅਪੀਲ ਕਰ ਰਹੇ ਹਾਂ ਕਿ ਜਿਵੇਂ RDF ਦਾ ਪੈਸਾ ਲੈਣ ਵਾਸਤੇ ਸਾਨੂੰ ਕੋਰਟਾਂ ਦੇ ਵਿੱਚ ਜਾਣਾ ਪੈ ਰਿਹਾ, ਠੀਕ ਆ, ਇਸ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੀਆਂ, ਜੇ ਸਾਡੇ ਉੱਥੇ 13 MP ਹੋਣਗੇ, 10 ਸਾਡੇ ਆਲਰੇਡੀ ਰਾਜ ਸਭਾ ਦੇ ਵਿੱਚ ਨੇ, ਉੱਥੇ 13 ਹੋਣਗੇ, 13 ਕੀ ਜੇ ਕੁਝ ਗੁਜਰਾਤ 'ਚੋਂ ਵੀ ਆਉਣਗੇ, ਗੋਆ 'ਚੋਂ ਵੀ ਆਉਣਗੇ, ਕੁਰੂਕਸ਼ੇਤਰਾ 'ਚ ਚੋਣ ਲੜ ਰਹੇ ਆ। ਸੋ ਜੇ ਸਾਡੀ ਉੱਥੇ 30-35 ਦੀ ਤਾਦਾਦ ਜਿਹੜੀ ਆ ਪਹੁੰਚ ਜੂਗੀ ਤੇ ਫਿਰ ਸਾਨੂੰ ਅਸੀਂ ਦਬਾਅ ਪਾ ਕੇ ਸੈਂਟਰਲ ਗੌਰਮੈਂਟ 'ਤੇ ਆਪਣੇ ਫੰਡ ਜਿਹੜੇ ਆ ਉਹ ਜ਼ਰੂਰ ਰਿਲੀਜ਼ ਕਰਾਵਾਂਗੇ। ਸੋ ਮੇਰੀ ਪੰਜਾਬ ਦੇ ਲੋਕਾਂ ਨੂੰ ਬੇਨਤੀ ਆ ਕਿ ਇਸ ਵਾਰੀ ਇਹ ਜਿਹੜੀ 13-0 ਦਾ ਨਾਅਰਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਦਿੱਤਾ ਆ, ਇਹ 13-0 ਦਾ ਜਿਹੜਾ ਨਾਅਰਾ ਆ, ਇਹਨੂੰ ਸੱਚ ਦੇ ਵਿੱਚ ਤਬਦੀਲ ਕਰ ਦਿਓ ਤਾਂ ਕਿ ਸਾਡੇ ਜਿਹੜੇ ਰੁਕੇ ਹੋਏ ਫੰਡ ਨੇ ਉਹ ਪੰਜਾਬ ਦੇ ਔਰ ਜਿਹੜੇ ਪੰਜਾਬ ਦੇ ਵਿਕਾਸ ਵਾਸਤੇ ਵਰਤੇ ਜਾਣੇ ਨੇ, ਉਹ ਅਸੀਂ ਸਾਰੇ ਰਿਲੀਜ਼ ਕਰਵਾ ਸਕੀਏ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਤਾਂ ਇਹ ਸਨ ਸਾਡੇ ਨਾਲ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ। ਸਾਫ਼ ਤੌਰ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ 2 ਸਾਲਾਂ ਦੇ ਵਿੱਚ ਜੋ ਕਾਰਗੁਜ਼ਾਰੀ ਇਹਨਾਂ ਦੀ ਰਹੀ ਹੈ, ਉਸ ਦੇ ਆਧਾਰ ਤੇ ਇਹਨਾਂ ਨੂੰ ਲੋਕ ਸਭਾ ਚੋਣ ਦੇ ਵਿੱਚ ਜਿਤਾਉਣ ਤੇ ਆਉਣ ਵਾਲੇ 3 ਸਾਲਾਂ ਦੇ ਵਿੱਚ ਲੋਕਾਂ ਦੀ ਬਿਹਤਰੀ ਲਈ, ਚਾਹੇ PWD ਮਹਿਕਮਾ ਹੋਵੇ, ਚਾਹੇ ਬਿਜਲੀ ਵਿਭਾਗ ਹੋਵੇ, ਉਸ ਨੂੰ ਲੈ ਕੇ ਲੋਕਾਂ ਨੂੰ ਬਹੁਤ ਸਹੂਲਤਾਂ ਤੇ ਸਕੀਮਾਂ ਆਮ ਲੋਕਾਂ ਲਈ ਇਹ ਦੇਣਗੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਹਰਜਿੰਦਰ ਸਿੰਘ ਨਾਲ jagbani ਲਈ ਵਰੁਣ ਭੱਟ।